ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਤੁਸੀਂ ਦੇਖ ਸਕਦੇ ਹੋ ਕਿ ਨਜਾਇਜ਼ ਕਬਜ਼ਿਆਂ ਦੇ ਉੱਤੇ ਪੀਲਾ ਪੰਜਾ ਚੱਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਰਾਮਬਾਗ ਦੇ ਨਾਲ ਜੋ ਪੁਰਾਣੀ ਸਬਜ਼ੀ ਮੰਡੀ ਸੀ, ਉਸ ਤੋਂ ਪਹਿਲਾਂ ਦਾਣਾ ਮੰਡੀ ਸੀ, ਉੱਥੇ ਲੋਕਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਹੋਏ ਸਨ। ਉਹਦੇ ਉੱਤੇ ਅੱਜ ਨਗਰ ਕੌਂਸਲ ਨਗਰ ਕੌਂਸਲ ਵੱਲੋਂ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਨਜਾਇਜ਼ ਕਬਜ਼ਿਆਂ ਨੂੰ ਹਟਾਉਣ ਵਾਸਤੇ ਜੋ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। ਨਜਾਇਜ਼ ਕਬਜ਼ਿਆਂ ਨੂੰ ਨਗਰ ਕੌਂਸਲ ਵੱਲੋਂ ਹਟਾਇਆ ਜਾ ਰਿਹਾ ਹੈ। ਦੇਖ ਸਕਦੇ ਹੋ।
ਕਿ ਦਿੱਤਾ ਇਹਨਾਂ ਨੇ।
ਠੀਕ ਹੈ।
ਹਲੋ, ਆਰਟੀਆਈ ਪੜ੍ਹ ਲਓ ਜੀ, ਇਹ ਇੱਕ ਬੰਦਾ ਪੜ੍ਹ ਲਓ, ਫਿਰ ਦੱਸ ਦਿਓ।
ਥੋੜਾ ਬੋਲ ਕੇ ਦੱਸ ਦਿਓ ਤੁਸੀਂ, ਤੁਹਾਡੀ ਆਵਾਜ਼ ਜਾ ਰਹੀ ਹੈ, ਲਾਈਵ ਚੱਲ ਰਿਹਾ।
ਇਹ ਆਰਟੀਆਈ ਐਕਟ ਦੋ ਹਜ਼ਾਰ ਪੰਜ ਅਧੀਨ ਸੂਚਨਾ ਦੇਣ ਬਾਰੇ ਉਪਰੋਕਤ ਵਿਸ਼ੇ ਅਧੀਨ ਦਫ਼ਤਰ ਨਗਰ ਸੁਧਾਰ ਟਰਸਟ ਕੋਟਕਪੂਰਾ ਵੱਲੋਂ ਪਹਿਲਾਂ ਹੀ ਆਪਣੇ ਪੱਤਰ ਨੰਬਰ ਦੋ ਸੌ ਅੜਤਾਲੀ ਸੋਲਾਂ ਨੌ ਬਾਈ ਪੱਤਰ ਸੌ ਐਂਡ ਸੌ ਰੁਪਏ ਟਰਸਟ ਵਿੱਚ ਜਮ੍ਹਾਂ ਕਰਾਉਣ ਲਈ ਆਖਿਆ ਗਿਆ ਸੀ, ਪਰੰਤੂ ਆਪ ਵੱਲੋਂ ਉਕਤ ਰਕਮ ਅਜੇ ਤੱਕ ਜਮ੍ਹਾਂ ਨਹੀਂ ਕਰਵਾਈ ਗਈ।
ਜੀ।
ਆਪ ਵੱਲੋਂ ਆਰਟੀਆਈ ਦੇ ਪੈਰਾ ਬਾਈ ਸੂਚਨਾ ਸ੍ਰੀ ਗੁਰੂ ਤੇਗ ਬਹਾਦਰ ਮਾਰਕੀਟ ਵਿੱਚ ਸ਼ਾਪ ਕਮ ਫਲੈਟ ਨੰਬਰ ਬਾਰਾਂ ਦੇ ਸਾਹਮਣੇ ਜੋ ਚਾਰ ਦੀਵਾਰੀ ਕੀਤੀ ਗਈ ਹੈ, ਉਹ ਇੰਪਰੂਵਮੈਂਟ ਟਰਸਟ ਦੇ ਨਕਸ਼ੇ ਮੁਤਾਬਕ ਨਹੀਂ ਹੈ। ਉਸੇ ਲਾਈਨ ਵਿੱਚ ਇੱਕ ਪ੍ਰਾਈਵੇਟ ਗਊਸ਼ਾਲਾ ਦਾ ਜ਼ਿਕਰ ਕੀਤਾ ਗਿਆ ਹੈ, ਉਹ ਵੀ ਇੰਪਰੂਵਮੈਂਟ ਟਰਸਟ ਦੇ ਨਕਸ਼ੇ ਵਿੱਚ ਨਹੀਂ ਹੈ। ਫਿਰ ਵੀ ਜੇਕਰ ਆਪ ਨੂੰ ਉਕਤ ਨਕਸ਼ਿਆਂ ਦੀ ਜ਼ਰੂਰਤ ਹੈ, ਛੇ ਸੌ ਰੁਪਏ ਟਰਸਟ ਦੇ ਫੰਡ ਵਿੱਚ ਜਮ੍ਹਾਂ ਕਰਵਾਏ ਜਾਣ। ਇਹ ਕਲੀਅਰ ਹੈ। ਉਹ ਛੱਡੇ ਕਿਉਂ, ਦੱਸੋ?
ਬਿਲਕੁਲ ਕਰ ਲੈਣੇ ਸਵਾਲ, ਦੁਬਾਰਾ ਕਰ ਲੈਣੇ ਅਸੀਂ। ਹਾਂਜੀ ਹਾਂਜੀ।
ਇਹਦੇ ਵਿੱਚ ਇੰਨੀ ਕਿ ਇੰਨੀ ਜ਼ਿਆਦਾ ਧਾਂਦਲੀ ਹੈ ਤੇ ਦੋ ਸੌ ਅਫਸਰ ਵੀ ਅੰਦਰ ਹੋ ਸਕਦੇ, ਜੇ ਇੰਨਾ ਵੱਡਾ ਘਪਲਾ ਨਿਕਲੂਗਾ। ਜਿਹੜੇ ਅਫਸਰ ਨੂੰ ਲੋੜ ਹੁੰਦੀ ਸੀ, ਪੈਸੇ ਭਰਾ ਲੈਂਦਾ ਸੀ ਤੇ ਉਹਨੂੰ ਕਹਿੰਦੇ ਚੱਲ ਤੂੰ ਲੈ ਜਾ। ਰਜਿਸਟਰੀ ਅੱਜ ਤੱਕ ਕਿਸੇ ਨੂੰ ਕਰਵਾ ਕੇ ਨਹੀਂ ਦਿੱਤੀ ਉਹਨਾਂ ਜਿਹੜੇ ਨਜਾਇਜ਼ ਕਬਜ਼ੇ ਨੇ। ਕੋਈ ਨਹੀਂ, ਚੱਲੋ। ਜੇਲ੍ਹ ਜਾਣ ਦੇ ਆਰਡਰ ਹੋ ਗਏ, ਪੰਜਾਹ ਹਜ਼ਾਰ ਦਾ ਜੁਰਮਾਨਾ ਹੋ ਗਿਆ, ਉਸ ਤੋਂ ਨਹੀਂ ਡਰਦੇ, ਹੋਰ ਕਿੱਥੋਂ ਡਰਨਗੇ ਦੱਸੋ?
ਪੰਜਾਹ ਰੁਪਏ ਜੁਰਮਾਨਾ
ਮੇਰੇ ਆਮ ਬੰਦੇ ਨੂੰ, ਆਮ ਬੰਦੇ ਨੂੰ ਤੇ ਡੀਸੀ ਸਾਹਿਬ ਤੇ ਦੋਨੋਂ ਈਓਜ਼ ਨੂੰ ਔਰ ਪੋਕਟ ਦੇ ਵਿੱਚੋਂ ਜੇ ਕਾਰਵਾਈ ਨਹੀਂ ਕਰਦੇ ਤਾਂ ਇਹ ਜੁਰਮਾਨਾ ਹੋਊਗਾ, ਇਹਨਾਂ ਨੂੰ ਕੋਰਟ ਦੇ ਵਿੱਚ ਜਮ੍ਹਾਂ ਕਰਾਉਣਾ ਪਊਗਾ। ਇਹ ਆਰਟੀਆਈ, ਆਪਦੀ ਆਰਟੀਆਈ ਨੂੰ ਤੇ ਮੈਂ ਮੁਤਾਬਕ ਕਾਰਵਾਈ ਨਹੀਂ ਕਰਦੇ ਤੇ ਹੋਰ ਕਦੋਂ ਕਰਨਗੇ ਇਹ? ਆਮ ਆਮ ਹਾਈ ਕੋਰਟ ਦੇ ਆਰਡਰਾਂ ਨੂੰ ਕੁਝ ਨਹੀਂ ਸਮਝਦੇ ਤੇ ਮੇਰੇ ਵਰਗੇ ਨੂੰ ਕੀ ਸਮਝਣਗੇ ਇਹ? ਆਮ ਜਨਤਾ ਜਿਹੜੀ ਖੜੀ ਹੈ, ਇਹਨਾਂ ਨੂੰ ਕੀ ਸਮਝਣਗੇ? ਇਹਨਾਂ ਨੂੰ ਤਾਂ ਕੀ ਸਮਝਣਗੇ, ਤੁਸੀਂ ਆਪ ਸੋਚ ਲਓ।
ਕੋਈ ਢਾਈਆ ਲੋਕ ਕਾਂ ਦਾ ਕਹਿੰਦੇ ਜ਼ਿਆਦਾ ਚੱਕ ਲਾਂਗੇ, ਜੇ ਨਾ ਚੱਕਣਗੇ ਤਾਂ ਫਿਰ ਦੁਬਾਰਾ ਫਿਰ ਕਰ ਫਿਰ ਕਰ।
ਦੁਬਾਰਾ ਫਿਰ ਕੱਲ ਨੂੰ ਜਾਂ ਕਦੋਂ ਆਈ ਅੰਦਾਜ਼ਾ?
ਨਹੀਂ, ਆ ਦੇਖੀ ਜਦੋਂ ਵੀ ਅੱਜ ਪਤਾ ਲੱਗ ਜੂ ਤਾਂ ਕੱਲ ਤੋਂ ਉਸ ਤੋਂ ਬਾਅਦ ਦੋ ਚਾਰ ਦਿਨ ਇਹਨਾਂ ਦੇ ਜ਼ਿਆਦਾ ਮਲਬਾ ਚੱਕਣਗੇ, ਕਹਿੰਦੇ ਢਾਹ ਲਾਂਗੇ।
ਜੀ ਜੀ। ਜਿਹੜੇ ਜਿਹੜੇ ਕਬਜ਼ਾਧਾਰੀ ਆ, ਉਹ ਤੁਹਾਨੂੰ ਸੁਣ ਵੀ ਰਹੇ ਆ, ਕਿ ਉਹਨਾਂ ਨੂੰ ਤੁਸੀਂ ਸਮਾਂ ਦੇ ਦਿਓ ਵੀ ਇੰਨੇ ਦਿਨ ਚੱਕ ਲੈਣੇ, ਦੁਬਾਰਾ ਫਿਰ ਅਸੀਂ ਆਵਾਂਗੇ।
ਕਿਵੇਂ?
ਜਿਹੜੇ ਕਬਜ਼ਾਧਾਰੀ ਆ, ਉਹ ਤੁਹਾਨੂੰ ਸੁਣ ਰਹੇ ਆ ਇਸ ਟਾਈਮ। ਤੁਸੀਂ ਸਮਾਂ ਦੇ ਦਿਓ ਵੀ ਇੰਨਾ ਟਾਈਮ ਹੈਗਾ, ਨਹੀਂ ਤਾਂ ਉਸ ਤੋਂ ਬਾਅਦ ਦੁਬਾਰਾ ਫਿਰ ਅਸੀਂ ਆਵਾਂਗੇ।
ਨਹੀਂ, ਟਾਈਮ ਤਾਂ ਅਸੀਂ ਆਪਣੇ ਕਾਰਵਾਈ ਪਾਈ ਦੇਣੀ ਹੈਗੀ। ਇਹ ਤਾਂ ਕਈ ਵਾਰੀ ਹੁਣ ਕਹੀ ਜਾਂਦਾ ਆਂਦਾ ਕਿਤੇ ਸਮਾਂ ਤਾਂ ਦਿੱਤਾ ਜਾਂਦਾ, ਦੋ ਚਾਰ ਦਿਨਾਂ ਦੇ ਵਿੱਚ ਚੱਕ ਲੈਣਗੇ, ਉਸ ਤੋਂ ਬਾਅਦ ਫਿਰ ਮੌਕਾ ਦੇਖ ਲਾਂਗੇ, ਦੇਖ ਕੇ ਤੇ ਫਿਰ ਕਾਰਵਾਈ ਪਾਵਾਂਗੇ।
ਇਹ ਵੀ ਹੋ ਸਕਦਾ ਜੇ ਐਵੇਂ ਨਜਾਇਜ਼ ਕਬਜ਼ਾ ਹੁੰਦਾ, ਪਰ ਉਹਦਾ ਮਲਬਾ ਵੀ ਜਿਹੜਾ ਹੈਗਾ ਉਹ ਕਬਜ਼ੇ 'ਚ ਲਿਆ ਜਾਂਦਾ, ਕਿ ਮਲਬਾ ਕਬਜ਼ੇ 'ਚ ਲਿਆ ਜਾਊਗਾ ਤੁਹਾਡੇ ਵੱਲੋਂ?
ਉਹ ਨਗਰ ਕੌਂਸਲ ਦੀ ਜ਼ਿੰਮੇਵਾਰੀ ਵੀ ਉਹਨੇ ਕਬਜ਼ੇ 'ਚ ਲੈਣਾ ਜਾਂ ਕਿਵੇਂ।
ਸਰ, ਤੁਸੀਂ ਹਰੇਕ ਗੱਲ ਨਗਰ ਕੌਂਸਲ ਸੁਣਦੇ, ਨਗਰ ਕੌਂਸਲ ਨੇ ਪੁੱਛਿਆ, ਤੁਹਾਡੇ ਮਗਰ ਖੜੇ ਅਧਿਕਾਰੀ ਅਧਿਕਾਰੀ ਤੁਹਾਡੇ ਮਗਰ ਖੜੇ ਹੋ, ਕਹਿੰਦੇ ਸਾਡਾ ਕੋਈ ਰੋਲ ਨਹੀਂ ਇਹਦੇ ਵਿੱਚ।
ਨਹੀਂ, ਇਹ ਕਿਉਂ ਸੁਣ ਤਾਂ ਲਓ ਜਿਹੜਾ ਹੈ, ਹਾਂ। ਕੋਈ ਕਹਿਣ ਨਾਲ ਨਹੀਂ ਹੁੰਦਾ ਜੀ, ਕੋਈ ਕੋਈ ਤਾਂ ਤੇ ਮੈਨੂੰ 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 ਪੁੱਛਦੇ ਉਹਨਾਂ ਐਸਡੀਐਮ ਸਾਹਿਬ ਨਾਲ ਗੱਲ ਗੱਲ ਕਰੋ, ਐਸਡੀਐਮ ਸਾਹਿਬ ਪੁੱਛਦੇ, ਉਹਨਾਂ ਨੇ ਦੋਨਾਂ ਦੀ ਡਿਊਟੀ ਲਾਈ ਹੈ ਤੇ ਉਹਨੇ ਕੱਢਿਆ ਉਹ ਕਰ ਲਈ, ਠੀਕ ਹੈ ਨੀ?
ਹਾਂ, ਬੁਲਾਓ ਫਿਰ, ਖੜੇ ਆ, ਪੁੱਛੋ ਉਹਨਾਂ ਦਾ ਕਿਉਂ ਨਹੀਂ ਬੋਲਦੇ? ਹਾਂ, ਉਹ ਕਹਿੰਦੇ ਸਾਡੀ ਤਾਂ ਕੋਈ ਸਾਡਾ ਕੰਮ ਹੀ ਨਹੀਂ ਹੈ ਕੋਈ।
ਚਲੋ ਕਹਿੰਦੇ ਕੋਈ ਚੱਕਰ ਨਹੀਂ ਉਹਦਾ।
ਆਈਓ ਸਾਹਿਬ ਤੁਹਾਡੇ ਮਗਰ, ਜੇਈ ਸਾਹਿਬ ਤੁਹਾਡੇ ਮਗਰ ਖੜੇ ਆ।
ਜੇ ਤਾਂ ਨਾਲ ਤਾਈਓ ਆਇਆ ਜੇ ਕਰ ਰਹੇ ਆ ਕੰਮ ਕਰ ਕਰੀ ਜਾਂਦੇ ਨਾਲ ਨਾਲ ਕਰੀ ਇੱਟਾਂ ਜਿਹੜੀਆਂ ਇਹਨੂੰ ਕਬਜ਼ੇ 'ਚ ਆਪਦੇ 'ਚ ਲੈਣਾ ਹੈ, ਮਲਬੇ ਨੂੰ ਉਹਨਾਂ ਨੇ ਜਾਂ ਲੋਕਾਂ ਨੇ ਆਪਦਾ ਸਾਂਭ ਲੈਣਾ, ਉਹ ਨਗਰ ਕੌਂਸਲ ਨੇ ਦੇਖਣਾ।
ਆ ਜਾਂਦੇ। ਅਕਸ- ਅਕਸਰ ਇਹੀ ਹੁੰਦਾ ਜੋ ਕਾਨੂੰਨ ਕਹਿੰਦਾ ਵੀ ਜਿੱਥੇ ਨਜਾਇਜ਼ ਕਬਜ਼ਾ ਹੁੰਦਾ, ਜੇਕਰ ਕਬਜ਼ਾ ਨਹੀਂ ਹਟਾਉਂਦੇ ਜਾਂ ਨਹੀਂ ਚੱਕਦੇ, ਉਹ ਕਬਜ਼ੇ ਨੂੰ ਜਿਹੜਾ ਹੈਗਾ ਉਹ ਉਹ
ਬਿਲਕੁਲ ਹਾਂ, ਜੇ ਹਟਾ ਲੈਣਗੇ ਠੀਕ ਹੈ, ਨਹੀਂ ਉਹ ਤੋਂ ਬਾਅਦ ਨਗਰ ਕੌਂਸਲ ਨੇ ਸਾਰਾ ਚੱਕ ਹੀ ਲੈਣਾ ਮਲਬਾ ਜੀ।
ਨਗਰ ਕੌਂਸਲ ਚੱਕੂਗੀ ਇਹ?
ਕੋਈ ਗੱਲ ਨਹੀਂ ਜੀ, ਦੋ ਦਿਨਾਂ ਚ ਜੇ ਉਹ ਕਬਜ਼ੇ ਕਰ ਨਹੀਂ ਚੱਕਣਗੇ ਤਾਂ ਫਿਰ
ਹਾਂ ਆਹ ਚੱਕ ਲਾਂਗੇ ਹਾਂ।
ਜ਼ਿੰਮੇਵਾਰੀ ਕਿਹਦੀ ਹੈ ਸਰ ਇਹ?
ਕਿਵੇਂ?
ਕੀ ਇਹ ਇੰਪਰੂਵਮੈਂਟ ਟਰਸਟ ਦੀ ਜ਼ਿੰਮੇਵਾਰੀ ਹੈ, ਨਗਰ ਕੌਂਸਲ ਦੀ ਆ?
ਜਗ੍ਹਾ ਇੰਪਰੂਵਮੈਂਟ ਟਰਸਟ ਦੀ ਹੈ ਜੀ। ਜੇ ਲੋਕਾਂ ਨੂੰ ਜਾਇਜ਼ ਕਬਜ਼ਾ ਜਿਹੜਾ ਕੀਤਾ, ਜੇ ਉਹ ਦੋ ਦਿਨਾਂ ਚ ਅਹ, ਨਹੀਂ ਸਾਂਭਦੇ, ਫਿਰ ਨਗਰ ਕੌਂਸਲ।
ਜੀ, ਚਲੋ
ਹਾਂ ਬਿਲਕੁਲ, ਸਾਡੇ ਦੋਹਾਂ ਦਾ ਜੁਆਇੰਟ ਆਪਰੇਸ਼ਨ ਚੱਲ ਰਿਹਾ, ਕੋਈ ਇਹ ਨਹੀਂ ਵੀ ਕੋਈ ਇਕੱਲੇ ਉਹਦਾ।
ਜੀ ਜੀ ਜੀ
ਹਾਂਜੀ, ਉਹ ਤੁਸੀਂ ਅ, ਬਾਰਾਂ ਨੰਬਰ ਦੇ ਅੱਗੇ ਜਿਹੜੀ ਚਾਰ ਦੀਵਾਰੀ ਕੀਤੀ ਗਈ ਹੈ, ਉਹ ਤੁਸੀਂ ਕਬਜ਼ਾ ਕਿਉਂ ਨਹੀਂ ਢਾਇਆ ਜੀ?
ਉਹਨੇ ਉਹ ਕਬਜ਼ਾ ਨਹੀਂ, ਉਹ ਬੰਦੇ ਨੂੰ ਅਲਾਟ ਕੀਤੀ ਹੋਈ ਆ ਉਹਦੀ।
ਤੁਹਾਡੀ ਆਰਟੀਆਈ ਦੇ ਮੁਤਾਬਕ ਉਹ ਜਿਹੜਾ ਹੈਗਾ
ਉਹ ਕੋਈ ਚੱਕਰ ਨਹੀਂ, ਉਹ ਕੱਟ ਲੈਣਾ, ਉਹਨੂੰ ਬਦਲਵੀਂ ਜਗ੍ਹਾ ਦੇਣ ਵਾਸਤੇ ਕਾਰਵਾਈ ਚੱਲ ਰਹੀ ਹੈਗੀ ਤੇ ਉਹ ਜਦੋਂ ਬਦਲਵੀਂ ਜਗ੍ਹਾ ਹੋ ਜੂਗੀ ਤਾਂ ਉੱਥੇ ਆਪੇ ਉਹ ਵੀ ਖਾਲੀ ਹੋ ਜੂਗੀ।
ਇਹ ਕਦੋਂ ਤੱਕ ਹੋ ਜੂ ਜੀ?
ਇਹ ਹਾਲੇ ਕਾਰਵਾਈ ਚੱਲ ਰਹੀ ਹੈ ਕਿ ਉਹ ਟਰਸਟ ਡਿਜ਼ੋਲਵ ਹੈ ਜੀ, ਤੇ ਜਿਵੇਂ ਵੀ ਕੋਈ ਆਰਡਰ ਬਹਾਲ ਕਰਦੇ ਆ ਸਰਕਾਰ ਜਾਂ ਕੁਝ ਵੀ ਕਰਨ।
ਦੇਖੋ, ਮੇਰੀ ਕੋਈ ਆਪਣੀ ਕੋਈ ਨਿੱਜੀ ਲੜਾਈ ਨਹੀਂ ਕਿਸੇ ਨਾਲ ਵੀ, ਆਪਾਂ ਤਾਂ ਆਪਦੇ ਹੱਕ ਲਈ ਲੜ ਰਹੇ ਹਾਂ ਤੇ ਤੁਸੀਂ ਵੀ ਇੱਕ ਜੋ ਸਰਕਾਰ ਦਾ ਪੱਖ ਹੈ ਪੂਰਾ ਕਰ ਰਹੇ ਹੋ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਮੇਰਾ ਮਤਲਬ ਹੈ ਵੀ ਉਹ ਜਦੋਂ ਤੁਸੀਂ ਆਰਟੀਆਈ ਦਿੱਤੀ ਵੀ ਹੈ, ਉਹਦੇ ਵਿੱਚੋਂ ਜਗ੍ਹਾ ਨਹੀਂ, ਉਹਦੇ ਵਿੱਚ ਪਲਾਟ ਤੁਸੀਂ ਦੇਣਾ ਹੈ, ਪਲਾਟ ਤੁਸੀਂ ਦੇਣਾ, ਮੈਂ ਤਾਂ ਦੇਣਾ ਨਹੀਂ ਉਹਦੇ ਵਿੱਚ, ਠੀਕ ਹੈ ਨਾ? ਉਹ ਜਿਹੜਾ ਮਤਾ ਜਿਹੜੇ ਪਲਾਟ ਦੇ ਮੁਤਾਬਕ ਤੁਸੀਂ ਮਤਾ ਪਾਸ ਕਰਾ ਕੇ ਪਲਾਟ ਦਿੱਤਾ ਸੀ, ਉਹ ਮਤਾ ਜਿਹੜਾ ਪੰਜਾਬ ਸਰਕਾਰ ਵੱਲੋਂ ਮਨਜ਼ੂਰ ਨਹੀਂ ਹੋਇਆ, ਉਹ ਵੀ ਕਾਪੀ ਮੇਰੇ ਕੋਲ ਹੈਗੀ ਹੈ, ਠੀਕ ਹੈ ਜੀ।
ਇਹ ਕੁਝ ਵੀ ਹੈ, ਜਿਹੜੀ ਵੀ ਕਾਰਵਾਈ ਹੈ, ਜਿਹੜੀ ਉਹਦੇ ਪ੍ਰੋਸੈਸ ਦੇ ਵਿੱਚ ਕਾਰਵਾਈ ਹੋਣੀ ਹੈ, ਉਹਦੀ ਪ੍ਰੋਸੈਸ ਦੇ ਵਿੱਚ ਹੋਈ।
ਚਲੋ ਕੋਰਟ ਦੇ ਵਿੱਚ।
ਤੁਸੀਂ ਦੇਖ ਸਕਦੇ ਹੋ ਕਿ ਕੋਟਕਪੂਰਾ ਦੀ ਪੁਰਾਣੀ ਦਾਣਾ ਮੰਡੀ ਜੋ ਰਾਮਬਾਗ ਦੇ ਨਾਲ ਸਥਿਤ ਹੈ, ਪੁਰਾਣੀ ਸਬਜ਼ੀ ਮੰਡੀ ਵੀ ਵੱਜਦੀ ਹੈ। ਨਗਰ ਟਰੱਸਟ ਵੱਲੋਂ ਜੋ ਇੱਥੇ ਨਜਾਇਜ਼ ਕਬਜ਼ੇ ਕਬਜ਼ੇ ਕੀਤੇ ਗਏ ਸਨ, ਅੱਜ ਉਹਨਾਂ ਨੂੰ ਢਾਇਆ ਜਾ ਰਿਹਾ, ਪਰ ਕੁਝ ਜਗ੍ਹਾ ਤੇ ਕਬਜ਼ੇ ਨਹੀਂ ਢਾਏ ਗਏ। ਉਹਨਾਂ ਦਾ ਕਹਿਣਾ ਹੈ ਕਿ ਅਗਰ ਇੱਕ ਦੋ ਦਿਨਾਂ ਵਿੱਚ ਉਹ ਆਪਣੇ ਆਪ ਕਬਜ਼ੇ ਢਾਹ ਲੈਣਗੇ ਤਾਂ ਠੀਕ ਹੈ, ਵਰਨਾ ਚੇਤਾਵਨੀ ਦੇ ਕੇ ਅਸੀਂ ਉਹਨਾਂ ਦੇ ਕਬਜ਼ੇ ਜਿਹੜੇ ਹੈ ਢਾਵਾਂਗੇ। ਮੈਂ ਰਮੇਸ਼ ਕਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ।